ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Cooking of punjab ਤੇ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਸਿੰਪਲ ਤਰੀਕੇ ਨਾਲ ਮੋਠਾਂ ਦੀ ਦਾਲ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਇਹ ਮੋਠਾਂ ਦੀ ਦਾਲ ਮੈਂ ਤੌੜੀ ਵਿੱਚ ਬਣਾ ਕੇ ਤਿਆਰ ਕਰਾਂਗੇ। ਇੱਧਰ ਮੋਠਾਂ ਦੀ ਦਾਲ ਬਣਾਉਣ ਲਈ ਮੈਂ ਪੌਣੀ ਕੌਲੀ ਸਾਬਤ ਮੋਠ ਲੈ ਲਏ ਸੀ। ਤੁਸੀਂ ਆਪਣੇ ਪਰਿਵਾਰ ਦੇ ਹਿਸਾਬ ਨਾਲ ਮੋਠ ਲੈ ਲੈਣੇ ਹਨ। ਹੁਣ ਮੈਂ ਮੋਠਾਂ ਨੂੰ ਇੱਕ ਡੋਂਗੇ ਵਿੱਚ ਪਾ ਕੇ ਚੰਗੀ ਤਰ੍ਹਾਂ ਸਾਫ਼ ਪਾਣੀ ਨਾਲ ਧੋ ਲਵਾਂਗੀ, ਤਾਂ ਜੋ ਇਸ ਵਿੱਚ ਕੋਈ ਮਿੱਟੀ ਘੱਟਾ ਨਾ ਹੋਵੇ। ਹੁਣ ਇੱਧਰ ਮੈਂ ਮਸਾਲੇ ਲਈ 5 ਹਰੀਆਂ ਮਿਰਚਾਂ, 1 ਇੰਚ ਅਦਰਕ ਦਾ ਟੁਕੜਾ, 4-5 ਲਸਣ ਦੀਆਂ ਕਲੀਆਂ ਲੈ ਲਈਆਂ। ਇਹਨਾਂ ਨੂੰ ਮੈਂ ਕੁੰਡੀ ਵਿੱਚ ਕੁੱਟ ਲਵਾਂਗੀ। ਕੁੱਟ ਕੇ ਅਦਰਕ ਲਸਣ ਦਾ ਟੇਸਟ ਬਹੁਤ ਹੀ ਵਧੀਆ ਆਉਂਦਾ ਹੈ। ਤੁਸੀਂ ਮਿਰਚ ਆਪਣੇ ਹਿਸਾਬ ਨਾਲ ਵੱਧ ਘੱਟ ਲੈ ਸਕਦੇ ਹੋ। ਇੱਧਰ ਮੈਂ ਚੁੱਲ੍ਹੇ 'ਤੇ ਅੱਗ ਬਾਲ ਕੇ ਤੌੜੀ ਰੱਖ ਦਿੱਤੀ ਸੀ। ਦਾਲ ਮੈਂ ਅੱਜ ਤੌੜੀ ਵਿੱਚ ਬਣਾ ਕੇ ਤਿਆਰ ਕਰਾਂਗੀ। ਤੁਸੀਂ ਇਸ ਨੂੰ ਕੀ ਬੋਲਦੇ ਆ, ਕਮੈਂਟ ਵਿੱਚ ਜਾ ਕੇ ਦੱਸਿਓ। ਸਾਡੇ ਵੱਲ ਇਸ ਨੂੰ ਤੌੜੀ ਬੋਲਦੇ ਹਨ। ਹੁਣ ਤੌੜੀ ਵਿੱਚ ਮੈਂ ਤਕਰੀਬਨ 1 ਲੀਟਰ ਪਾਣੀ ਪਾ ਕੇ ਰੱਖ ਦਿੱਤਾ ਸੀ। ਪਾਣੀ ਗਰਮ ਹੋ ਗਿਆ। ਹੁਣ ਇਸ ਵਿੱਚ ਦਾਲ ਪਾ ਦੇਵਾਂਗੇ। ਦਾਲ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ ਸੀ 3-4 ਵਾਰ ਪਾਣੀ ਨਾਲ। ਮੈਂ ਇਸ ਨੂੰ ਬਿਲਕੁਲ ਵੀ ਭਿਉਂ ਕੇ ਨਹੀਂ ਰੱਖਿਆ। ਇਸ ਨੂੰ ਮੈਂ ਧੋ ਕੇ ਡਾਇਰੈਕਟ ਹੀ ਪਾਣੀ ਵਿੱਚ ਪਾ ਰਹੀ ਹਾਂ। ਪਾਣੀ ਵਿੱਚ ਸਾਰੀ ਦਾਲ ਪਾ ਦੇਵਾਂਗੇ। ਹੁਣ ਇਸ ਵਿੱਚ ਮੈਂ ਕੁੱਟਿਆ ਹੋਇਆ ਅਦਰਕ, ਲਸਣ ਅਤੇ ਹਰੀ ਮਿਰਚ ਦਾ ਪੇਸਟ, 1 ਚਮਚ ਹਲਦੀ, ਅੱਧਾ ਚਮਚ ਮੈਂ ਇਸ ਵਿੱਚ ਲਾਲ ਮਿਰਚ ਪਾਊਡਰ ਅਤੇ 2 ਚਮਚ ਇਸ ਵਿੱਚ ਮੈਂ ਨਮਕ ਦੇ ਪਾਵਾਂਗੇ। ਤੁਸੀਂ ਮਸਾਲੇ ਦਾਲ ਵਿੱਚ ਬਾਅਦ ਵਿੱਚ ਵੀ ਪਾ ਸਕਦੇ ਹੋ, ਪਰ ਇਸ ਤਰ੍ਹਾਂ ਨਾਲ ਹੀ ਮਸਾਲੇ ਅਦਰਕ ਅਤੇ ਲਸਣ ਪਾਉਣ ਨਾਲ ਦਾਲ ਦਾ ਟੇਸਟ ਹੋਰ ਵੀ ਵੱਧ ਜਾਂਦਾ ਹੈ। ਹੁਣ ਸਾਰੇ ਮਸਾਲੇ ਇਸ ਵਿੱਚ ਪਾ ਦਿੱਤੇ ਮੈਂ। ਹੁਣ ਨਾਲ ਹੀ ਇਸ ਵਿੱਚ 1 ਚਮਚ ਦੇਸੀ ਘਿਓ ਦਾ ਪਾਵਾਂਗੇ। ਦੇਸੀ ਘਿਓ ਪਾਉਣ ਨਾਲ ਦਾਲ ਕਦੇ ਵੀ ਉਬਲ ਕੇ ਬਾਹਰ ਨਹੀਂ ਆਉਂਦੀ। ਤੁਸੀਂ ਰਿਫਾਇੰਡ ਆਇਲ ਜਾਂ ਸਰ੍ਹੋਂ ਦਾ ਤੇਲ ਵੀ ਪਾ ਸਕਦੇ ਹੋ। ਹੁਣ ਮੈਂ ਇਸ ਵਿੱਚ 1 ਚਮਚ ਦੇਸੀ ਘਿਓ ਦਾ ਪਾ ਦਿੱਤਾ। ਤੁਸੀਂ ਇਸ ਦਾਲ ਨੂੰ ਬਗੈਰ ਤੜਕੇ ਤੋਂ ਵੀ ਇਸ ਤਰ੍ਹਾਂ ਬਣਾ ਕੇ ਖਾ ਸਕਦੇ ਹੋ, ਜੇਕਰ ਤੁਸੀਂ ਇਸ ਤਰ੍ਹਾਂ ਦੇਸੀ ਘਿਓ ਪਾਇਆ ਹੋਵੇਗਾ। ਹੁਣ ਮੈਂ ਇਸ ਵਿੱਚ ਮਸਾਲੇ ਵਾਲੀ ਕੌਲੀ ਧੋ ਕੇ ਪਾ ਦੇਵਾਂਗੀ, ਥੋੜ੍ਹਾ ਜਿਹਾ ਪਾਣੀ ਪਾ ਕੇ, ਤਾਂ ਜੋ ਸਾਰਾ ਮਸਾਲਾ ਇਸ ਵਿੱਚ ਚੰਗੀ ਤਰ੍ਹਾਂ ਲੱਗ ਜਾਵੇ। ਹੁਣ ਤੌੜੀ ਦਾ ਢੱਕਣ ਦੇ ਕੇ ਇਸ ਨੂੰ ਦਾਲ ਨੂੰ ਰਿੱਝਣ ਲਈ ਰੱਖ ਦੇਵਾਂਗੇ। ਦਾਲ ਨੂੰ ਮੈਂ ਤਕਰੀਬਨ ਚੰਗੀ ਤਰ੍ਹਾਂ ਇਸ 'ਤੇ ਅੱਗ ਬਾਲ ਦਿੱਤੀ ਸੀ। ਦਾਲ ਆਪਣੀ ਚੰਗੀ ਤਰ੍ਹਾਂ ਰਿੱਝਣ ਲੱਗ ਗਈ। ਹੁਣ ਮੈਂ ਇਸ ਨੂੰ ਚੰਗੀ ਤਰ੍ਹਾਂ ਅੱਗ ਬਾਲ ਕੇ ਰਿੱਝਣ ਲਈ ਉਦੋਂ ਤੱਕ ਪਕਾਵਾਂਗੀ ਜਦ ਤੱਕ ਕਿ ਦਾਲ ਆਪਣੀ ਚੰਗੀ ਤਰ੍ਹਾਂ ਗਲ ਨਹੀਂ ਜਾਂਦੀ ਅਤੇ ਚੰਗੀ ਤਰ੍ਹਾਂ ਇਹ ਆਪਸ 'ਚ ਘੁਲ ਨਹੀਂ ਜਾਂਦੀ। ਹੁਣ ਦਾਲ ਨੂੰ ਰਿੱਝਦੀ ਨੂੰ ਤਕਰੀਬਨ ਪੌਣਾ ਘੰਟਾ ਹੋ ਗਿਆ ਸੀ। ਦਾਲ ਨੂੰ ਹੁਣ ਚੈੱਕ ਕਰ ਲਵਾਂਗੇ। ਦਾਲ ਆਪਣੀ ਚੰਗੀ ਤਰ੍ਹਾਂ ਗਲ ਗਈ।
ਮੈਂ ਇਸ ਵਿੱਚ ਅੱਗ ਬਾਲਦੀ ਰਹੀ ਸੀ। ਦਾਲ ਆਪਣੀ ਤਕਰੀਬਨ ਪੌਣੇ ਘੰਟੇ ਵਿੱਚ ਪੂਰੀ ਪੱਕ ਚੁੱਕੀ ਹੈ। ਇਸ ਨੂੰ ਮੈਂ ਬਿਲਕੁਲ ਵੀ ਭਿਉਂ ਕੇ ਨਹੀਂ ਰੱਖਿਆ। ਹੁਣ ਮੈਂ ਦਾਲ ਨੂੰ ਤੜਕਾ ਲਗਾ ਕੇ ਤਿਆਰ ਕਰ ਲਵਾਂਗੀ। ਇੱਧਰ ਤੜਕੇ ਲਈ ਮੈਂ 3 ਮੀਡੀਅਮ ਸਾਈਜ਼ ਦੇ ਪਿਆਜ਼ਾਂ ਨੂੰ ਕੱਟ ਲਿਆ ਸੀ, ਥੋੜ੍ਹਾ ਜਿਹਾ ਅਦਰਕ ਲਸਣ ਨੂੰ ਮੈਂ ਬਰੀਕ ਕੱਟ ਲਿਆ, ਇੱਕ ਲਾਲ ਟਮਾਟਰ ਨੂੰ ਮੈਂ ਬਰੀਕ ਕੱਟ ਲਿਆ। ਤੁਸੀਂ ਲਾਲ ਟਮਾਟਰ ਆਪਣੇ ਹਿਸਾਬ ਨਾਲ ਪਾ ਸਕਦੇ ਹੋ ਕੱਟ ਕੇ। ਅਦਰਕ ਲਸਣ ਦਾ ਫਲੇਵਰ ਦਾਲ ਵਿੱਚ ਬਹੁਤ ਹੀ ਵਧੀਆ ਆਉਂਦਾ ਹੈ। ਹੁਣ ਮੈਂ ਗੈਸ 'ਤੇ ਪੈਨ ਰੱਖ ਦਿੱਤਾ, ਤੜਕਾ ਮੈਂ ਗੈਸ 'ਤੇ ਲਗਾਵਾਂਗੀ। ਹੁਣ ਇਸ ਵਿੱਚ ਇੱਕ ਕੜਛੀ ਸਰ੍ਹੋਂ ਦੇ ਤੇਲ ਦੀ ਪਾਵਾਂਗੇ। ਤੁਸੀਂ ਕੁਕਿੰਗ ਆਇਲ ਕੋਈ ਵੀ ਲੈ ਸਕਦੇ ਹੋ ਤੜਕੇ ਲਈ। ਹੁਣ ਤੇਲ ਗਰਮ ਹੋ ਗਿਆ। ਹੁਣ ਇਸ ਵਿੱਚ ਇੱਕ ਚਮਚ ਜੀਰੇ ਦਾ ਪਾ ਦੇਵਾਂਗੇ। ਜੀਰੇ ਨੂੰ ਤੜਕਾ ਲਵਾਂਗੇ। ਹੁਣ ਨਾਲ ਹੀ ਇਸ ਵਿੱਚ ਮੈਂ ਅਦਰਕ ਅਤੇ ਲਸਣ ਪਾ ਦਿੱਤਾ ਕੱਟਿਆ ਹੋਇਆ। ਇਸ ਨੂੰ ਮੀਡੀਅਮ ਫਲੇਮ 'ਤੇ 1-1.5 ਮਿੰਟ ਲਈ ਭੁੰਨ ਲਵਾਂਗੇ ਤਾਂ ਜੋ ਅਦਰਕ ਲਸਣ ਆਪਣਾ ਚੰਗੀ ਤਰ੍ਹਾਂ ਲਾਲ ਹੋ ਜਾਵੇ। ਇਸ ਤਰ੍ਹਾਂ ਤੜਕੇ ਵਿੱਚ ਅਦਰਕ ਲਸਣ ਦਾਲ ਵਿੱਚ ਬਹੁਤ ਹੀ ਵਧੀਆ ਲੱਗਦਾ ਹੈ ਲਾਲ ਕਰਿਆ ਹੋਇਆ। ਹੁਣ ਇਸ ਵਿੱਚ ਨਾਲ ਹੀ ਮੈਂ ਕੱਟੇ ਹੋਏ ਪਿਆਜ਼ ਪਾ ਦੇਵਾਂਗੇ। ਪਿਆਜ਼ਾਂ ਨੂੰ ਪਾ ਕੇ ਮੀਡੀਅਮ ਫਲੇਮ 'ਤੇ ਪਿਆਜ਼ਾਂ ਨੂੰ ਉਦੋਂ ਤੱਕ ਭੁੰਨਾਂਗੇ ਜਦ ਤੱਕ ਕਿ ਪਿਆਜ਼ਾਂ ਦਾ ਕਲਰ ਚੇਂਜ ਨਹੀਂ ਹੁੰਦਾ। ਮੈਨੂੰ ਪਿਆਜ਼ਾਂ ਨੂੰ ਭੁੰਨਦੇ ਹਨ 3 ਤੋਂ 4 ਮਿੰਟ ਹੋ ਗਏ ਸੀ। ਮੈਂ ਇਸ ਨੂੰ ਮੀਡੀਅਮ ਫਲੇਮ 'ਤੇ ਭੁੰਨ ਲਿਆ। ਪਿਆਜ਼ਾਂ ਦਾ ਕਲਰ ਚੇਂਜ ਹੋਣਾ ਸ਼ੁਰੂ ਹੋ ਗਿਆ। ਹੁਣ ਇਸ ਵਿੱਚ ਨਾਲ ਹੀ ਲਾਲ ਟਮਾਟਰ ਕੱਟੇ ਹੋਏ ਪਾ ਦੇਵਾਂਗੇ। ਤੁਸੀਂ ਟਮਾਟਰਾਂ ਦੀ ਪਿਊਰੀ ਬਣਾ ਕੇ ਵੀ ਪਾ ਸਕਦੇ ਹੋ। ਦਾਲ ਵਿੱਚ ਕੱਟ ਕੇ ਟਮਾਟਰ ਪਾਉਣਾ, ਦਾਲ ਵਿੱਚ ਟਮਾਟਰ ਬਹੁਤ ਹੀ ਵਧੀਆ ਲੱਗਦੇ ਹਨ। ਨਾਲ ਹੀ ਇਸ ਵਿੱਚ ਮੈਂ ਅੱਧਾ ਚਮਚ ਨਮਕ ਦਾ ਪਾ ਦੇਵਾਂਗੀ ਤੜਕੇ ਦੇ ਹਿਸਾਬ ਨਾਲ, ਕਿਉਂਕਿ ਦਾਲ ਵਿੱਚ ਮੈਂ ਨਮਕ ਪਹਿਲਾਂ 2 ਚਮਚ ਐਡ ਕਰ ਦਿੱਤੇ ਸੀ। ਹੁਣ ਨਮਕ ਪਾ ਕੇ ਟਮਾਟਰਾਂ ਨੂੰ ਗਲਣ ਤੱਕ ਪਕਾ ਲਵਾਂਗੇ। ਹੁਣ ਟਮਾਟਰ ਅਤੇ ਪਿਆਜ਼ ਆਪਣੇ ਚੰਗੀ ਤਰ੍ਹਾਂ ਪੱਕ ਗਏ ਹਨ। ਹੁਣ ਇਸ ਵਿੱਚ ਮੈਂ ਥੋੜ੍ਹੇ ਥੋੜ੍ਹੇ ਮਸਾਲੇ ਐਡ ਕਰ ਦੇਵਾਂਗੀ ਬੇਸਿਕ ਜਿਹੇ, ਕਿਉਂਕਿ ਦਾਲ ਵਿੱਚ ਪਹਿਲਾਂ ਮਸਾਲੇ ਪਾ ਦਿੱਤੇ ਸੀ। ਅੱਧਾ ਤੋਂ ਥੋੜ੍ਹਾ ਜਿਹਾ ਘੱਟ ਮੈਂ ਇਸ ਵਿੱਚ ਹਲਦੀ ਪਾਵਾਂਗੀ। ਚਮਚੇ ਦਾ ਚੌਥਾ ਹਿੱਸਾ ਇਸ ਵਿੱਚ ਦੇਗੀ ਲਾਲ ਮਿਰਚ ਪਾਵਾਂਗੇ। ਚਮਚੇ ਦਾ ਚੌਥਾ ਹਿੱਸਾ ਇਸ ਵਿੱਚ ਗਰਮ ਮਸਾਲਾ ਪਾਵਾਂਗੇ। ਹੁਣ ਮਸਾਲਿਆਂ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ ਤਾਂ ਜੋ ਮਸਾਲੇ ਆਪਣੇ ਚੰਗੀ ਤਰ੍ਹਾਂ ਤੜਕੇ ਵਿੱਚ ਪੱਕ ਜਾਣ। ਹੁਣ ਮੈਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਤੜਕੇ ਵਿੱਚ ਭੁੰਨ ਲਿਆ। ਹਲਦੀ ਵੀ ਆਪਣੀ ਚੰਗੀ ਤਰ੍ਹਾਂ ਪੱਕ ਗਈ। ਤੁਸੀਂ ਜੇਕਰ ਦਾਲ ਦੀ ਥਿਕਨੈਸ ਆਪਣੇ ਹਿਸਾਬ ਨਾਲ ਗਾੜ੍ਹੀ ਪਤਲੀ ਰੱਖਣਾ ਚਾਹੁੰਦੇ ਹੋ, ਇਸ ਸਟੇਜ 'ਤੇ ਤੁਸੀਂ ਗਰਮ ਕਰਕੇ ਤੜਕੇ ਵਿੱਚ ਪਾਣੀ ਪਾ ਸਕਦੇ ਹੋ। ਹੁਣ ਇੱਧਰ ਆਪਣੀ ਦਾਲ ਵੀ ਚੰਗੀ ਤਰ੍ਹਾਂ ਰਿੱਝਦੀ ਸੀ। ਮੈਂ ਅੱਗ ਥੋੜ੍ਹੀ ਜਿਹੀ ਘੱਟ ਕਰ ਦਿੱਤੀ ਸੀ ਤਾਂ ਜੋ ਥੱਲੇ ਨਾ ਲੱਗ ਜਾਵੇ ਦਾਲ। ਹੁਣ ਇਸ ਵਿੱਚ ਭੁੰਨਿਆ ਹੋਇਆ ਸਾਰਾ ਤੜਕਾ ਪਾ ਦੇਵਾਂਗੇ। ਸਾਰਾ ਤੜਕਾ ਇਸ ਵਿੱਚ ਮੈਂ ਪਾ ਦਿੱਤਾ। ਹੁਣ ਮੈਂ ਪੈਨ ਵਿੱਚ ਥੋੜ੍ਹੀ ਜਿਹੀ ਦਾਲ ਪਾ ਕੇ ਪੈਨ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੀ ਤਾਂ ਜੋ ਸਾਰਾ ਤੜਕਾ ਦਾਲ ਵਿੱਚ ਚੰਗੀ ਤਰ੍ਹਾਂ ਪੈ ਜਾਵੇ। ਹੁਣ ਸਾਰੀ ਦਾਲ ਮੈਂ ਇਸ ਵਿੱਚ ਪਾ ਕੇ ਸਾਫ਼ ਕਰ ਦਿੱਤੀ ਪੈਨ। ਹੁਣ ਦਾਲ ਨੂੰ 5 ਮਿੰਟ ਹੋਰ ਰਿੱਝਾ ਲਵਾਂਗੇ ਤਾਂ ਜੋ ਸਾਰੇ ਮਸਾਲਿਆਂ ਦਾ ਫਲੇਵਰ ਦਾਲ ਵਿੱਚ ਚੰਗੀ ਤਰ੍ਹਾਂ ਆ ਜਾਵੇ। ਹੁਣ ਇਸ ਨੂੰ ਮੈਂ ਢੱਕ ਕੇ ਰੱਖ ਦੇਵਾਂਗੀ 5 ਮਿੰਟ ਲਈ, ਹੋਰ ਇਸ ਨੂੰ ਪਕਾ ਲਵਾਂਗੇ ਮਸਾਲਿਆਂ ਨਾਲ। ਹੁਣ ਦਾਲ ਨੂੰ ਰਿੱਝਦੀ ਨੂੰ ਤਕਰੀਬਨ 5 ਮਿੰਟ ਹੋ ਗਏ ਸੀ ਮਸਾਲਿਆਂ ਨਾਲ। ਦਾਲ ਨੂੰ ਹੁਣ ਢੱਕਣ ਚੱਕ ਕੇ ਚੈੱਕ ਕਰ ਲਵਾਂਗੇ। ਦਾਲ ਆਪਣੀ ਚੰਗੀ ਤਰ੍ਹਾਂ ਰਿੱਝ ਰਹੀ ਹੈ। ਦਾਲ ਆਪਣੀ ਮਸਾਲਿਆਂ ਨਾਲ ਚੰਗੀ ਤਰ੍ਹਾਂ ਰਿੱਝ ਗਈ। ਇਸ ਦੀ ਥਿਕਨੈਸ ਤੁਸੀਂ ਆਪਣੇ ਹਿਸਾਬ ਨਾਲ ਗਾੜ੍ਹੀ ਪਤਲੀ ਰੱਖ ਸਕਦੇ ਹੋ। ਦਾਲ ਆਪਣੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਸੀ। ਤੌੜੀ ਵਿੱਚ ਵੈਸੇ ਵੀ ਦਾਲ ਦਾ ਟੇਸਟ ਹੋਰ ਵੀ ਵੱਧ ਜਾਂਦਾ ਹੈ। ਮੈਂ ਅੱਜ ਦਾਲ ਨੂੰ ਤੌੜੀ ਵਿੱਚ ਹੀ ਬਣਾਇਆ। ਹੁਣ ਇਸ ਵਿੱਚ ਮੈਂ ਬਰੀਕ ਕੱਟਿਆ ਹੋਇਆ ਧਨੀਆ ਐਡ ਕਰ ਦੇਵਾਂਗੀ। ਧਨੀਆ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਿਲਾ ਦੇਵਾਂਗੇ। ਮੋਠਾਂ ਦੀ ਦਾਲ ਆਪਣੀ ਬਣ ਕੇ ਤਿਆਰ ਹੈ। ਮੋਠ ਤਸੀਰ ਵਿੱਚ ਗਰਮ ਹੁੰਦੇ ਹਨ। ਇਹ ਸਾਨੂੰ ਸਿਆਲ ਦੇ ਮੌਸਮ ਵਿੱਚ ਜ਼ਰੂਰ ਬਣਾ ਕੇ ਇਹ ਦਾਲ ਖਾਣੀ ਚਾਹੀਦੀ ਆ। ਹੁਣ ਮੈਂ ਦਾਲ ਨੂੰ ਇੱਕ ਡੋਂਗੇ ਵਿੱਚ ਸਰਵ ਕਰ ਲਿਆ। ਦਾਲ ਆਪਣੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਸੀ। ਇਸ ਨੂੰ ਮੈਂ ਦੇਸੀ ਤਰੀਕੇ ਨਾਲ ਤੌੜੀ ਵਿੱਚ ਬਣਾ ਕੇ ਤਿਆਰ ਕਰਿਆ ਹੈ। ਦਾਲ ਆਪਣੀ ਬਹੁਤ ਹੀ ਵਧੀਆ ਲੱਗ ਰਹੀ ਸੀ। ਤੁਸੀਂ ਇਸ ਨੂੰ ਮੱਕੀ ਦੀ ਰੋਟੀ, ਕਣਕ ਦੀ ਰੋਟੀ, ਬਾਜਰੇ ਦੀ ਰੋਟੀ, ਕਿਸੇ ਵੀ ਚੀਜ਼ ਨਾਲ ਤੁਸੀਂ ਮੋਠ ਦੀ ਦਾਲ ਨੂੰ ਸਰਵ ਕਰ ਸਕਦੇ ਹੋ। ਜੇਕਰ ਤੁਹਾਨੂੰ ਮੇਰੇ ਦਾਲ ਬਣਾਉਣ ਦਾ ਤਰੀਕਾ ਥੋੜ੍ਹਾ ਜਿਹਾ ਵੀ ਵਧੀਆ ਲੱਗਿਆ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।